ਆਪਰੇਸ਼ਨ ਸੰਧੂਰ ਤੋਂ ਬਾਅਦ ਭਾਰਤੀ ਫੌਜਾਂ ਦੀ ਬਹਾਦਰੀ ਅਤੇ ਦਲੇਰਾਨਾ ਕਾਰਵਾਈ ਬਾਰੇ ਦੇਸ਼ ਦੇ ਲੋਕਾਂ ਨੂੰ ਜਾਗਰੂਕ ਕਰਨ ਲਈ 23 ਮਈ ਤੱਕ ਦੇਸ਼ ਭਰ ਵਿੱਚ ਤਿਰੰਗਾ ਯਾਤਰਾ ਕੱਢੀ ਜਾ ਰਹੀ ਹੈ। ਇਸੇ ਉਪਰਾਲੇ ਤਹਿਤ ਅੱਜ ਅੰਮ੍ਰਿਤਸਰ ਅਤੇ ਸ੍ਰੀ ਫਤਿਹਗੜ੍ਹ ਸਾਹਿਬ ਵਿਖੇ ਤਿਰੰਗਾ ਯਾਤਰਾ ਕੱਢੀ ਗਈ, ਜਿਸ ਵਿੱਚ ਸਾਬਕਾ ਫੌਜੀਆਂ, ਸਮਾਜ ਸੇਵਕਾਂ, ਸਮਾਜਿਕ ਸੰਗਠਨਾਂ ਦੇ ਅਹੁਦੇਦਾਰਾਂ, ਨੌਜਵਾਨਾਂ ਅਤੇ ਭਾਜਪਾ ਦੇ ਉੱਘੇ ਆਗੂਆਂ ਸਮੇਤ ਵੱਡੀ ਗਿਣਤੀ ਵਿੱਚ ਲੋਕਾਂ ਵੱਲੋਂ ਸ਼ਿਰਕਤ ਕੀਤੀ ਗਈ। ਅੰਮ੍ਰਿਤਸਰ ਵਿੱਚ ਭਾਜਪਾ ਦੇ ਕੌਮੀ ਜਨਰਲ ਸਕੱਤਰ ਤਰੁਣ ਚੁੱਘ ਦੀ ਅਗਵਾਈ ਹੇਠ ਕੱਢੀ ਗਈ ਤਿਰੰਗਾ ਯਾਤਰਾ ਦੌਰਾਨ 100 ਫੁੱਟ ਲੰਬਾ ਤਿਰੰਗਾ ਖਿੱਚ ਦਾ ਕੇਂਦਰ ਬਣਿਆ ਰਿਹਾ। ਅੰਮ੍ਰਿਤਸਰ ਦੇ ਵੱਖ-ਵੱਖ ਬਾਜ਼ਾਰਾਂ 'ਚੋਂ ਹੁੰਦੀ ਹੋਈ ਇਹ ਤਿਰੰਗਾ ਯਾਤਰਾ ਲਾਹੌਰੀ ਗੇਟ ਵਿੱਚ ਪਹੁੰਚ ਕੇ ਖਤਮ ਹੋਈ। ਯਾਤਰਾ ਦੌਰਾਨ ਦੇਸ਼ ਭਗਤੀ ਦੇ ਨਾਅਰਿਆਂ ਅਤੇ ਰਾਸ਼ਟਰੀ ਗੀਤ ਦੀ ਗੂੰਜ ਨੇ ਪੂਰੇ ਵਾਤਾਵਰਣ ਨੂੰ ਦੇਸ਼ ਭਗਤੀ ਦੇ ਰੰਗ ਵਿੱਚ ਰੰਗ ਦਿੱਤਾ।
ਲੇਕਿਨ ਸਾਡੀ ਭਾਰਤ ਦੀ ਵੀਰ ਸੈਨਾ ਨੇ ਉਹ ਸਾਰੀ ਮਿਜ਼ਾਈਲਾਂ ਉੱਪਰ ਹੀ ਧਵਸਤ ਕਰ ਦਿੱਤੀ। ਮੈਂ ਸਮਝਣਾ ਬਹੁਤ ਕਾਇਰਤਾਪੂਰਨ ਕ੍ਰਿਤਯ ਪਾਕਿਸਤਾਨ ਨੇ ਕੀਤਾ ਸੀ ਔਰ ਉਸ ਕਾਇਰਤਾਪੂਰਨ ਕ੍ਰਿਤਯ ਨੂੰ ਭਾਰਤ ਦੀ ਵੀਰ ਸੈਨਾ ਨੇ ਆਕਾਸ਼ 'ਚ ਹੀ ਖਤਮ ਕਰ ਦਿੱਤਾ ਔਰ ਆਪਣੀ ਤਾਕਤ ਦਿਖਾਤੀ ਔਰ ਦੱਸ ਦਿੱਤਾ ਕਿ ਅਸੀਂ ਆਪਣੇ ਧਾਰਮਿਕ ਸਥਾਨਾਂ ਦੀ, ਆਪਣੇ ਨਾਗਰਿਕਾਂ ਦੀ ਸੁਰੱਖਿਆ ਕਰਨਾ ਜਾਣਦੇ ਹਾਂ।
ਆਪਰੇਸ਼ਨ ਸੰਦੂਰ ਦੀ ਜਿਹੜੀ ਕਾਮਯਾਬੀ ਹੋਈ ਆ, ਜਿਹਦੇ ਵਿੱਚ ਬਹੁਤ ਵੱਡਾ ਅਪਰ ਹੈਂਡ ਸਾਡੀਆਂ ਸੈਨਾਵਾਂ ਦਾ, ਭਾਰਤੀ ਫੌਜ ਦਾ, ਭਾਰਤ ਦੀ ਲੀਡਰਸ਼ਿਪ ਦਾ, ਪੋਲੀਟੀਕਲ ਲੀਡਰਸ਼ਿਪ ਦਾ ਇੱਕ ਬਹੁਤ ਹੀ ਵੱਡਾ ਕਾਮਯਾਬੀ ਹੋਈ ਆ। ਜਿਹੜਾ ਹਰ ਇੱਕ ਨਾਗਰਿਕ ਆ, ਉਹਦਾ ਫਰਜ਼ ਬਣਦਾ ਕਿ ਉਹ ਦੇਸ਼ ਦੀ ਸੁਰੱਖਿਆ ਵਾਸਤੇ, ਦੇਸ਼ ਦੀ ਅਖੰਡਤਾ ਵਾਸਤੇ, ਏਕਤਾ ਵਾਸਤੇ ਯੋਗਦਾਨ ਪਾਵੇ।
ਤਿਰੰਗਾ ਯਾਤਰਾ ਕੱਢ ਰਹੇ ਹੈ ਔਰ ਪੂਰੇ ਵਰਲਡ ਦੇ ਵਿੱਚ ਇਹ ਤਿਰੰਗਾ ਯਾਤਰਾ ਦੀ ਚਰਚਾ ਹੋਣੀ ਹੈ, ਕਿਉਂਕਿ ਇਹ ਸ਼ਹੀਦਾਂ ਦੀ ਧਰਤੀ ਹੈ। ਬਾਬਾ ਜੋਰਾ ਸਿੰਘ, ਬਾਬਾ ਫਤਿਹ ਸਿੰਘ, ਇਸ ਧਰਤੀ ਨੂੰ ਮਾਨਯੋਗ ਨਰਿੰਦਰ ਮੋਦੀ ਨੇ ਬਹੁਤ ਵੱਡਾ ਮਾਣ ਦਿੱਤਾ। ਅੱਜ ਇਸ ਮਾਣ ਦੇ ਵਿੱਚ ਸਾਡੇ ਜ਼ਿਲ੍ਹਾ ਪ੍ਰਧਾਨ ਦੀ ਬਹੁਤ ਵੱਡੀ ਮਿਹਨਤ ਹੈ, ਸੇਵਾ। ਇਸ ਕਰਕੇ ਸਾਰੇ ਰਲ ਕੇ ਆਪਾਂ ਯਾਤਰਾ ਨੂੰ ਕਾਮਯਾਬ ਕਰੀਏ।